ਆ ਚੜਦਾ ਨਹੀਂ ਸੀ ਤੇ ਆ ਚੜਾਇਆ ਇਦਾਂ ਕਰਕੇ। ਠੀਕ ਆ ਬਈ ਮੁੰਡੇ, ਗੁੱਡ। ਬਾਪੂ ਦੀ ਕਾਢ ਆ ਇਹ। ਠੀਕ ਆ, ਬਾਪੂ ਹੁਣੀ ਪੁਰਾਣੇ ਐਵੇਂ ਨਹੀਂ ਕਦੇ ਵੀ ਮੁੰਡੇ ਜੰਨ ਲੈ ਕੇ ਗਏ ਸੀ ਬਾਪੂ ਨੂੰ ਹੈ।
ਹੁਣ ਇਹ ਤੇ ਪਾਣੀ ਪਾਓ ਭੈਣ ਚ।
ਠੀਕ ਆ ਬਈ, ਬਾਪੂ ਹੁਣਾਂ ਨੇ ਕਮਾਲ ਕਰਤਾ। ਜ਼ੋਰ ਲਾ ਕੇ। ਠੀਕ ਆ, ਬੈਕ ਆਉਣ ਦੇ, ਬੈਕ। ਠੀਕ ਆ, ਆਉਣ ਦੇ। ਠੀਕ ਆ, ਠੀਕ ਆ, ਗੁੱਡ ਗੁੱਡ। ਆਹ ਦੇਖ ਲਓ ਬਈ, ਐ ਸੰਘਰਸ਼ ਆ ਵੀ ਕਰਨੇ ਪੈਂਦੇ ਆ ਨਾਲ ਦੀ ਨਾਲ। ਕੋਈ ਨਹੀਂ, ਕੋਈ ਨਹੀਂ, ਹੁਣ ਆਪਾਂ ਚੱਕ ਲਾਂਗੇ, ਬੇਫਿਕਰ ਹੋ ਜਾਓ, ਹੁਣ ਟੈਨਸ਼ਨ ਨਾ ਲਓ। ਆਹ ਦੇਖ ਲਓ ਬਈ, ਚਾਰ ਚੁਫੇਰੇ ਪਾਣੀ ਪਾਣੀ। ਆਹ ਪਾਰਕ ਦੇ ਹਾਲਾਤ ਨੇ, ਜਿਹੜਾ ਸੈਕਟਰ ਨੌਂ ਦਾ ਪਾਰਕ ਆ। ਬਹੁਤ ਬਾਰਿਸ਼ ਹੋਈ ਆ, ਬਹੁਤ ਜ਼ਿਆਦਾ। ਹੁਣ ਗਰਮੀ ਦੀ ਜਿਹੜੀ ਤਪਸ਼ ਆ ਉਹ ਵੀ ਬਹੁਤ ਤੰਗ ਕਰ ਰਹੀ ਆ, ਹਜੇ ਤਾਂ ਗਾਂਹ ਕਰੂਗੀ। ਚੱਲ ਕੋਈ ਗੱਲ ਨਹੀਂ, ਫਿਰ ਵੀ ਚੜ੍ਹਦੀ ਕਲਾ ਮੋਰਚੇ ਦੇ ਵਿੱਚ ਡਟੇ ਹੋਏ ਆ ਬਜ਼ੁਰਗਾਂ ਦੇ ਨਾਲ ਆ। ਤੇ ਆ ਹੁਣ ਪਾਣੀ ਪੂਣੀ ਕੱਢਾਂਗੇ ਤੇ ਫਿਰ ਦੱਸਦੇ ਆ ਵੀ ਕੀ ਬਣਦਾ।
ਸਾਰੇ ਮਾਰੋ
ਜ਼ੋਰ ਮਾਰ ਕੇ ਪੱਟ ਦਿਆਂਗੇ, ਕੋਈ ਨਹੀਂ। ਵੈਰੀ ਗੁੱਡ। ਹੁਣ ਇਹਦਾ ਹੱਲ ਕਰੋ, ਇਹਦੇ ਡਰਾਈਵਰ ਪਾਓ ਓਏ। ਲਓ ਜੀ, ਇੱਕ ਸੰਘਰਸ਼ ਤਾਂ ਅਸੀਂ ਕਾਮਯਾਬ ਹੋ ਗਏ ਆ। ਇੰਨੇ ਇੰਨੇ ਪਾਣੀ ਚੋਂ, ਗਾਰ ਦੇ ਵਿੱਚੋਂ ਇਹ ਇੰਜਣ ਜਿਹੜਾ ਬੜਾ ਭਾਰਾ ਸੀਗਾ ਤੇ ਇਹਨੂੰ ਅਸੀਂ ਚੱਕਣ ਦੇ ਵਿੱਚ ਕਾਮਯਾਬ ਹੋ ਗਏ ਆ। ਤੇ ਹੁਣ ਅੱਗੇ ਦੇਖਦੇ ਆ ਵੀ ਕੀ ਬਣਦਾ, ਰਸਤਾ ਕਿੱਦਾਂ ਦਾ ਤੁਹਾਨੂੰ ਪਤਾ ਹੀ ਆ। ਦੇਖ ਲਓ, ਉਹ ਉੱਥੋਂ ਤੱਕ ਪਹੁੰਚਣਾ। ਆ ਜਾਓ। ਓਏ ਇੱਥੇ ਟੋਆ ਸੀ ਹੈ, ਇੱਥੋਂ ਲੰਘ ਗਿਆ ਤਾਂ ਬਸ ਲੰਘ ਜੂਗਾ ਇਹ। ਓਏ ਪਾਣੀ ਕਿੰਨਾ ਜਾਣ ਦੇ। ਇਹ ਹੁਣ ਜਾਊ।
ਇੱਥੋਂ ਲੰਘ ਗਿਆ ਫੇਰ ਨਹੀਂ ਮਾਰ ਖਾਂਦੇ। ਏ ਜਾਊ ਲੈ ਗਈ ਕਾਵੇਂ। ਹਾਂਜੀ, ਇੰਜਣ ਇੱਥੇ ਲਿਆਂਦਾ। ਗਰਮੀ ਬਹੁਤ ਜ਼ਿਆਦਾ ਵੱਧ ਚੁੱਕੀ ਆ, ਤੁਹਾਨੂੰ ਪਤਾ ਹੀ ਆ ਮੀਂਹ ਤੋਂ ਬਾਅਦ ਗਰਮੀ ਕਿੰਨੀ ਵੱਧ ਜਾਂਦੀ ਆ। ਤੇ ਹੁਣ ਇਹਦਾ ਸੋਚਿਆ ਜਾ ਰਿਹਾ ਵੀ ਕੀਤਾ ਕੀ ਜਾਵੇ, ਕਿੱਧਰ ਨੂੰ ਪਾਣੀ ਕੱਢਿਆ ਜਾਵੇ। ਤੇ ਲੈ ਆਪਦਾ ਆਪਦਾ ਦਿਮਾਗ ਸਾਰੇ ਲਾਈ ਜਾਂਦੇ ਆ। ਕਿਉਂ ਬਾਈ, ਆ ਗਏ ਪੁਰਾਣੇ ਕੰਮਾਂ ਤੇ? ਐ ਪਹਿਲਾਂ ਪਾਣੀ ਚਕਾਉਂਦੇ ਹੁੰਦੇ ਸੀ, ਜਿਹੜੇ ਨੇ ਪਾਣੀ ਚਕਾਇਆ ਹੈ ਉਹਨਾਂ ਨੂੰ ਪਤਾ ਖੇਤਾਂ ਦੇ ਵਿੱਚ ਇੰਜਣਾਂ ਦੇ
ਸਾਰਾ ਕੁਝ ਸਿਖਾਤਾ।
ਸਿਖਾਉਣ ਦਾ ਬਾਈ ਸੰਘਰਸ਼। ਆਹ ਚੀਜ਼ ਵੀ ਕਾਫੀ ਟਾਈਮ ਲਵਾ ਰਹੀ ਹੈ। ਬਾਪੂ ਹੁਣੀ ਆ ਗਏ ਹੁਣ, ਇਹ ਵੀ ਸਾਡੀ ਹੈਲਪ ਕਰਾ ਰਹੇ ਆ।
ਚੱਲ ਕੋਈ ਨੀ, ਹੌਲੀ ਜਾਈ ਜਾ।
ਚੱਲ ਬਾਈ ਚੱਲ, ਆਈ ਘਟਾਉਣਾ ਪੈਣਾ ਤਾਂ ਬਾਈ ਗੋਲ
ਥੋੜੇ ਜੜ ਜੇ ਪਹਿਲੇ ਟਿੱਕੀ ਹੋ ਜਾਏਗਾ
ਮੀਂਹ ਦੀ ਫੇਰ ਤਿਆਰੀ ਮੈਨੂੰ ਲੱਗਦਾ ਹੈਗੀ ਆ।
ਬਾਪ ਚੜ ਗਿਆ ਬਜ਼ੁਰਗੋ ਨਗਦ।
ਫਿਰ ਆਪਾਂ ਨੂੰ ਬਾਹਲੀ।
ਉਹ ਆਹ ਜੁਗਾੜ ਵੀ ਕੀਤਾ ਸੀਗਾ, ਪਾਈਪ ਤੇ ਆ ਚੜਦਾ ਨਹੀਂ ਸੀ ਤੇ ਆਹ ਚੜਾਇਆ ਇਦਾਂ ਕਰਕੇ। ਠੀਕ ਆ ਬਈ ਮੁੰਡੇ, ਗੁੱਡ। ਬਾਪੂ ਦੀ ਕਾਢ ਆ ਇਹ। ਠੀਕ ਆ, ਬਾਪੂ ਹੁਣੀ ਪੁਰਾਣੇ ਐਵੇਂ ਨਹੀਂ ਕਦੇ ਵੀ ਮੁੰਡੇ ਜੰਨ ਲੈ ਕੇ ਗਏ ਸੀ ਬਾਪੂ ਨੂੰ ਹੈ।
ਹੁਣ ਇਹ ਚ ਪਾਣੀ ਪਾਓ ਭੈਣ ਚ।
ਠੀਕ ਆ ਬਈ, ਬਾਪੂ ਹੁਣਾਂ ਨੇ ਕਮਾਲ ਕਰਤਾ। ਸਿਆਣੇ ਬੰਦਿਆਂ ਦਾ ਫਿਰ ਸਿਆਣੇ ਹੁੰਦੇ ਆ ਕਿ ਨਹੀਂ? ਠੀਕ ਆ ਬਾਪੂ, ਧੰਨਵਾਦ। ਹੁਣ ਕੱਢਾਂਗੇ ਆਹ ਸਾਰਾ ਪਾਣੀ ਬਾਈ। ਘੱਟੋ ਘੱਟ ਚਾਰ ਘੰਟਿਆਂ ਦੀ ਜੱਦੋ-ਜਹਿਦ ਬਾਅਦ ਇਹ ਜਿਹੜਾ ਚਲਾਇਆ ਗਿਆ, ਇੱਥੇ ਲਿਆਂਦਾ ਗਿਆ, ਤੁਹਾਨੂੰ ਪਤਾ ਹੀ ਹੈ ਕਿਵੇਂ ਲਿਆਂਦਾ। ਤੇ ਹੁਣ ਇਹ ਪਾਣੀ ਕੱਢ ਰਹੇ ਆ ਇਹਦਾ। ਸੋ ਇਹ ਤੋਂ ਬਾਅਦ ਦਾ ਤੁਹਾਨੂੰ ਦਿਖਾਵਾਂਗੇ ਬਾਈ। ਧੰਨਵਾਦ। ਸੰਘਰਸ਼ ਕਰਨੇ ਸੌਖੇ ਨਹੀਂ, ਠੀਕ ਹੈ, ਤੇ ਗੱਲਾਂ ਕਰਨ ਸੁਖਾਲੀਆਂ, ਔਖੇ ਪਾਲਣੇ ਬੋਲ, ਪਰ ਗੁਰੂ ਨਾਨਕ ਦੀ ਜਿੱਥੇ ਹੋਵੇ ਮਿਹਰ ਉੱਥੇ ਸਾਰਾ ਕੁਝ ਹੀ ਹੋ ਜਾਂਦਾ। ਬਹੁਤ ਬਹੁਤ ਧੰਨਵਾਦ।
ਦੁਬਾਰਾ ਚਕਾਉਣਾ ਨਾ ਆਉਣਾ ਇਹ।
ਪਾਣੀ ਚੱਲ ਰਿਹਾ ਮਾਰੋ ਮਾਰ ਇਧਰਲੇ ਪਾਸੇ। ਤੇ ਜਿਹੜੇ ਬਾਹਰ ਗਏ ਆ ਉਹ ਦੱਸਿਓ ਵੀ ਐ ਪਾਣੀ ਕਿਹਨੇ ਕਿਹਨੇ ਚਕਾਇਆ, ਜਿਹਨੇ ਸਾਰਿਆਂ ਨੇ ਵੀਡੀਓ ਦੇਖੀ ਆ ਇਹ, ਵੀ ਏਦਾਂ ਪਾਣੀ ਕੌਣ ਕੌਣ ਚਕਾਉਂਦਾ ਰਿਹਾ। ਰਾਖੀ ਵੀ ਰੱਖਣੀ ਪੈਂਦੀ ਆ ਬਾਈ, ਇੱਥੋਂ ਵੀ ਕਿਤੇ ਪਾਈਪ ਨਾ ਹੋ ਜੇ, ਹਵਾ ਨਾ ਲੈ ਜੇ। ਆਹ ਦੌਰੇ ਵਾਲੀ ਪਾਈਪ ਹੁੰਦੀ ਆ ਇੰਜਨ ਦੀ।
ਇੰਨਾ ਪਾਣੀ ਕੱਢ ਦਿੱਤਾ ਗਿਆ ਜੀ। ਸੋ ਇੱਧਰੋਂ ਵੀ ਦੇਖ ਲਓ ਤੁਸੀਂ, ਇੱਦਾਂ ਹੋ ਗਿਆ। ਕੱਲ ਕਿੱਦਾਂ ਸੀ, ਸੋ ਹੁਣ ਫੇਰ ਦੁਬਾਰੇ ਸੰਭਾਵਨਾ ਬਣਦੀ ਜਾਂਦੀ ਹੈ, ਰੱਬ ਰੱਖਾ।